Welcome to my channel Learning Junction. ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਜੋ ਅਪਕਮਿੰਗ ਵੈਕੈਂਸੀਜ਼ ਆਉਣੀਆਂ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਕੈਂਡੀਡੇਟਸ ਦਾ ਅਕਸਰ ਇਹੀ ਹੀ ਜਿਹੜਾ ਹੈਗਾ ਕੁਐਸਚਨ ਹੁੰਦਾ ਕਿ ਕੀ ਹੁਣ ਅੱਗੇ ਜਿਹੜੀਆਂ ਵੈਕੈਂਸੀਜ਼ ਨੇ ਉਹ ਆਉਣਗੀਆਂ, ਜੇਕਰ ਅਸੀਂ ਤਿਆਰੀ ਕਰ ਰਹੇ ਹਾਂ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਿੰਨੀਆਂ ਕੁ ਵੈਕੈਂਸੀਜ਼ ਆਉਣਗੀਆਂ ਜਿਨ੍ਹਾਂ ਨੂੰ ਅਸੀਂ ਫਿਲ ਕਰ ਸਕਦੇ ਹਾਂ। ਤਾਂ ਮੇਨ ਕੀ ਦੋ ਹਜ਼ਾਰ ਚੌਵੀ ਵਿੱਚ ਨਵੀਆਂ ਭਰਤੀਆਂ ਆਉਣਗੀਆਂ, ਦੋ ਹਜ਼ਾਰ ਚੌਵੀ ਵਿੱਚ ਕਿਹੜੀਆਂ ਭਰਤੀਆਂ ਆਉਣਗੀਆਂ, ਭਰਤੀਆਂ ਕਦੋਂ ਤੱਕ ਆ ਸਕਦੀਆਂ ਹਨ ਜਿਸ ਅਨੁਸਾਰ ਅਸੀਂ ਤਿਆਰੀ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਮੇਨ ਕੁਐਸਚਨ ਹੁੰਦਾ ਆਪਣਾ, ਕਿਉਂਕਿ ਦੇਖੋ ਜਦੋਂ ਐਗਜ਼ਾਮ ਆਪਾਂ ਨੂੰ ਉਮੀਦ ਹੋਵੇ ਵੀ ਹੁਣ ਵੈਕੈਂਸੀਜ਼ ਆਉਣੀਆਂ ਨੇ, ਕਦੋਂ ਤੱਕ ਆਉਣਗੀਆਂ, ਤਾਂ ਜਿਹੜਾ ਹੈਗਾ ਆਪਾਂ ਜ਼ਿਆਦਾ ਮਨ ਲਗਾ ਕੇ ਪੜ੍ਹਦੇ ਹਾਂ। ਜੇਕਰ ਆਪਾਂ ਨੂੰ ਕੋਈ ਅੱਗੇ ਹੋਪ ਨਹੀਂ ਹੈਗੀ ਕਿ ਵੈਕੈਂਸੀ ਕਦੋਂ ਤੱਕ ਆਉਣੀ ਆ, ਕਿਹੜੀ ਵੈਕੈਂਸੀ ਆਉਣੀ ਆ, ਤਾਂ ਜਿਹੜਾ ਹੈਗਾ ਆਪਾਂ ਪੜ੍ਹਾਈ ਨੂੰ ਇਗਨੋਰ ਕਰਦੇ ਹਾਂ ਕਿ ਜਦੋਂ ਕੋਈ ਗੱਲ ਨਹੀਂ, ਜਦੋਂ ਵੈਕੈਂਸੀਜ਼ ਆਉਣਗੀਆਂ ਅਸੀਂ ਉਦੋਂ ਪੜ੍ਹਨਾ ਸਟਾਰਟ ਕਰਾਂਗੇ। ਸਭ ਤੋਂ ਵੱਡੀ ਗਲਤੀ ਅਸੀਂ ਇਹੀ ਕਰਦੇ ਹਾਂ ਕਿ ਅਸੀਂ ਇਹ ਵੇਟ ਕਰਦੇ ਹਾਂ ਕਿ ਜਦੋਂ ਵੈਕੈਂਸੀਜ਼ ਆਉਣਗੀਆਂ ਉਦੋਂ ਅਸੀਂ ਪੜ੍ਹਨਾ ਸਟਾਰਟ ਕਰਾਂਗੇ। ਮੇਨ ਕੀ ਹੁੰਦਾ, ਜਦੋਂ ਵੀ ਕੋਈ ਜਿਹੜਾ ਹੈਗਾ ਨੋਟੀਫਿਕੇਸ਼ਨ ਆ ਜਾਂਦਾ ਤਾਂ ਉਹਦੇ ਵਿੱਚ ਸਾਨੂੰ ਮਿਨੀਮਮ ਦੋ ਜਾਂ ਤਿੰਨ ਮੰਥ ਦਾ ਟਾਈਮ ਮਿਲਦਾ। ਕੋਈ ਪੇਪਰ ਹੁੰਦਾ ਜਿਹਦੇ ਵਿੱਚ ਸਾਨੂੰ ਜ਼ਿਆਦਾ ਟਾਈਮ ਮਿਲਦਾ, ਬਟ ਜਿਹੜਾ ਹੈਗਾ ਜ਼ਿਆਦਾਤਰ ਸਾਨੂੰ ਦੋ ਜਾਂ ਤਿੰਨ ਮੰਥ ਦਾ ਹੀ ਟਾਈਮ ਮਿਲਦਾ। ਤਾਂ ਫਿਰ ਉਹਦੇ ਵਿੱਚ ਅਸੀਂ ਕੀ ਤਿਆਰੀ ਕਰਾਂਗੇ, ਕੀ ਅਸੀਂ ਸਿਲੇਬਸ ਕਵਰ ਕਰਾਂਗੇ, ਕੀ ਅਸੀਂ ਪ੍ਰੈਕਟਿਸ ਕਰਾਂਗੇ। ਜੇ ਅਸੀਂ ਪੂਰੀ ਤਿਆਰੀ ਕਰ ਲੈਂਦੇ ਤਾਂ ਅਸੀਂ ਪ੍ਰੈਕਟਿਸ ਨਹੀਂ ਕਰ ਪਾਉਂਦੇ ਕਿਉਂਕਿ ਸਾਡੇ ਕੋਲ ਟਾਈਮ ਘੱਟ ਹੁੰਦਾ, ਤਾਂ ਫਿਰ ਜਿਹੜਾ ਹੈਗਾ ਪੇਪਰ ਸਾਡੇ ਕੋਲ ਅੱਛੀ ਤਰ੍ਹਾਂ ਅਟੈਂਪਟ ਨਹੀਂ ਹੁੰਦਾ। ਠੀਕ ਹੈ ਜੀ, ਤਾਂ ਮੇਨ ਹੁਣ ਆਪਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਕਿ ਕਿ ਵੈਕੈਂਸੀਜ਼ ਕਦੋਂ ਤੱਕ ਆ ਰਹੀਆਂ ਨੇ, ਕਿਹੜੀਆਂ ਵੈਕੈਂਸੀਜ਼ ਆ ਰਹੀਆਂ ਨੇ, ਕੀ ਸਾਨੂੰ ਪੜ੍ਹਨਾ ਚਾਹੀਦਾ, ਕਿਵੇਂ ਪੜ੍ਹਨਾ ਚਾਹੀਦਾ, ਸਾਰੀਆਂ ਗੱਲਾਂ ਆਪਾਂ ਇਹ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਤਾਂ ਤੁਸੀਂ ਇਸ ਵੀਡੀਓ ਨੂੰ ਜਿਹੜਾ ਹੈਗਾ ਐਂਡ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਸਕਿਪ ਨਹੀਂ ਕਰਨਾ, ਤਾਂ ਹਰ ਇੱਕ ਕੁਐਸਚਨ ਦਾ ਤੁਹਾਨੂੰ ਆਨਸਰ ਇਹਦੇ ਵਿੱਚ ਮਿਲ ਜਾਏਗਾ। ਤਾਂ ਦੇਖੋ, ਸਭ ਤੋਂ ਪਹਿਲਾ ਕੁਐਸਚਨ ਹੈਗਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੈਕੈਂਸੀਜ਼ ਆਉਣਗੀਆਂ? ਬਿਲਕੁਲ ਡੈਫੀਨੇਟਲੀ ਆਉਣਗੀਆਂ, ਕਿਉਂਕਿ ਜਦੋਂ ਤੋਂ ਜਿਹੜੀ ਹੈਗੀ ਹੈ ਨਵੀਂ ਸਰਕਾਰ ਆਪਣੀ ਆਈ ਆ ਤਾਂ ਸਾਡੇ ਕੋਲ ਜਿਹੜੀਆਂ ਵੈਕੈਂਸੀਜ਼ ਨੇ ਕੰਟੀਨਿਊ ਆ ਰਹੀਆਂ ਨੇ। ਕਦੇ ਵੀ ਇੰਨੀਆਂ ਵੈਕੈਂਸੀ ਸਾਡੇ ਕੋਲ ਕਿਸੇ ਵੀ ਸਰਕਾਰ ਦੇ ਟਾਈਮ ਨਹੀਂ ਆਈਆਂ। ਜਦੋਂ ਸਰਕਾਰ ਜਾਣ ਦਾ ਟਾਈਮ ਹੁੰਦਾ ਸੀ, ਐਂਡ ਦੇ ਵਿੱਚ ਥੋੜ੍ਹੀਆਂ ਜਿਹੀਆਂ ਵੈਕੈਂਸੀਜ਼ ਆਉਂਦੀਆਂ ਸੀ ਜਾਂ ਸਟਾਰਟਿੰਗ ਦੇ ਵਿੱਚ, ਠੀਕ ਹੈ ਜੀ। ਬਟ ਜਦੋਂ ਦੀ ਜਿਹੜੀ ਹੈਗੀ ਆ ਸਾਡੇ ਕੋਲ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਤੱਕ ਸਾਡੇ ਕੋਲ ਹਰ ਸਾਲ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨੇ ਕੰਟੀਨਿਊ ਆ ਰਹੀਆਂ ਨੇ। ਤਾਂ ਆਬਵੀਅਸਲੀ ਹੁਣ ਵੀ ਸਾਡੇ ਕੋਲ ਇਸ ਈਅਰ ਦੇ ਵਿੱਚ ਵੀ ਸਾਨੂੰ ਬਹੁਤ ਸਾਰੀਆਂ ਵੈਕੈਂਸੀਜ਼ ਦੇਖਣ ਨੂੰ ਮਿਲਣਗੀਆਂ। ਤਾਂ ਕਿਹੜੀਆਂ ਭਰਤੀਆਂ ਸਾਡੇ ਕੋਲ ਆਉਣਗੀਆਂ? ਤਾਂ ਮੇਨ ਦੇਖੋ, ਸਾਡੇ ਕੋਲ ਜੋ ਹੈ ਛੇ ਸੌ ਛਿਆਸੀ ਜੋ ਹੈ ਸਾਡੀਆਂ ਪਟਵਾਰੀ ਦੀਆਂ ਵੈਕੈਂਸੀਜ਼ ਸਾਨੂੰ ਸਭ ਤੋਂ ਪਹਿਲਾਂ ਸਾਡੇ ਕੋਲ ਆਉਣਗੀਆਂ। ਉਹਦੀ ਅਨਾਉਂਸਮੈਂਟ ਕਾਫੀ ਵਾਰੀ ਹੋ ਗਈ ਆ ਅਤੇ ਸਾਨੂੰ ਬਹੁਤ ਛੇਤੀ ਜਿਹੜਾ ਹੈਗਾ ਤਾਂ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਸਾਡੇ ਕੋਲ ਥਾਊਜ਼ੈਂਡ ਦੇ ਕਰੀਬ ਜੋ ਹੈ ਉਹ ਪੀ ਟ੍ਰਿਪਲ ਐਸ ਬੀ ਸਾਨੂੰ ਕਲਰਕ ਦੀਆਂ ਵੈਕੈਂਸੀਜ਼ ਦੇਗਾ, ਜਿਹਦੀ ਵੇਟ ਸਾਨੂੰ ਅਕਸਰ ਰਹਿੰਦੀ ਹੈ। ਦੇਖੋ, ਜ਼ਿਆਦਾਤਰ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਇੱਦਾਂ ਹੀ ਹੁੰਦਾ ਕਿ ਗ੍ਰੈਜੂਏਸ਼ਨ ਬੇਸ 'ਤੇ ਜਿਹੜੀਆਂ ਨਾਰਮਲ ਵੈਕੈਂਸੀਜ਼ ਹੁੰਦੀਆਂ ਨੇ, ਉਹਨਾਂ ਨੂੰ ਜ਼ਿਆਦਾਤਰ ਕੈਂਡੀਡੇਟਸ ਫਿਲ ਕਰਦੇ ਨੇ। ਪੀ ਟ੍ਰਿਪਲ ਐਸ ਬੀ ਦਾ ਇੱਕ ਆਲਰੇਡੀ ਦੋ ਹਜ਼ਾਰ ਚੌਵੀ ਦਾ ਜਿਹੜਾ ਨੋਟੀਫਿਕੇਸ਼ਨ ਉਹ ਆ ਵੀ ਗਿਆ, ਇੱਕ ਇੱਕ ਵੈਕੈਂਸੀਜ਼ ਆਊਟ ਹੋਈਆਂ ਨੇ, ਬਟ ਉਹ ਟੈਕਨੀਕਲ ਵੈਕੈਂਸੀਜ਼ ਨੇ, ਥੋੜ੍ਹੀਆਂ ਜਿਹੀਆਂ ਵੈਕੈਂਸੀ ਨੇ। ਉਹਦੇ ਵਿੱਚ ਇੱਕ ਸਪੈਸੀਫਿਕ ਡਿਗਰੀ ਆਪਣੇ ਕੋਲ ਕੰਪਿਊਟਰ ਦੀ ਮੰਗੀ ਗਈ ਹੈ, ਅਲੱਗ ਤੋਂ ਐਕਸਪੀਰੀਅੰਸ ਵੀ ਮੰਗਿਆ ਗਿਆ। ਸੋ ਇੱਦਾਂ ਦੇ ਜਿਹੜੀਆਂ ਵੈਕੈਂਸੀਜ਼ ਨੇ ਉਹ ਬਹੁਤ ਹੀ ਘੱਟ ਕੈਂਡੀਡੇਟਸ ਫਿਲ ਕਰ ਸਕਦੇ ਨੇ। ਜ਼ਿਆਦਾਤਰ ਜਿਹੜੀਆਂ ਗ੍ਰੈਜੂਏਸ਼ਨ ਬੇਸ 'ਤੇ ਸਾਡੀ ਵੈਕੈਂਸੀਜ਼ ਹੁੰਦੀਆਂ ਨੇ, ਉਹ ਹੀ ਅਸੀਂ ਜ਼ਿਆਦਾਤਰ ਕੈਂਡੀਡੇਟਸ ਨੂੰ ਜਿਹੜੀ ਹੈਗੀ ਆ ਉਹਦੀ ਵੇਟ ਹੁੰਦੀ ਆ। ਤਾਂ ਛੇ ਸੌ ਛਿਆਸੀ ਪਟਵਾਰੀ ਦੀਆਂ ਕਲਰਕ ਦੀਆਂ ਵੈਕੈਂਸੀ ਸਾਡੇ ਕੋਲ ਥਾਊਜ਼ੈਂਡ ਦੇ ਕਰੀਬ ਆਉਣ ਵਾਲੀਆਂ ਨੇ। ਇਸ ਤੋਂ ਇਲਾਵਾ ਐਕਸਾਈਜ਼ ਇੰਸਪੈਕਟਰ ਦੀਆਂ ਵੈਕੈਂਸੀਜ਼ ਸਾਡੇ ਕੋਲ ਆਉਣਗੀਆਂ, ਠੀਕ ਹੈ। ਐਕਸਾਈਜ਼ ਇੰਸਪੈਕਟਰ ਦੀਆਂ ਵੈਕੈਂਸੀਜ਼ ਥੋੜ੍ਹੀਆਂ ਜਿਹੀਆਂ ਹੀ ਆਉਂਦੀਆਂ ਹੁੰਦੀਆਂ ਨੇ, ਜ਼ਿਆਦਾਤਰ ਹੰਡਰਡ, ਟੂ ਹੰਡਰਡ, ਠੀਕ ਹੈ, ਇਹਦੇ ਅੰਡਰ ਅੰਡਰ ਹੀ ਆਉਣਗੀਆਂ, ਜ਼ਿਆਦਾ ਨਹੀਂ ਹੋਣਗੀਆਂ, ਬਟ ਇਹ ਆਉਣਗੀਆਂ ਜ਼ਰੂਰ। ਇਸ ਤੋਂ ਇਲਾਵਾ ਜਿਹੜਾ ਸਾਡੇ ਕੋਲ ਚੌਦਾਂ ਸੌ ਦੇ ਕਰੀਬ ਪੰਜਾਬ ਪੁਲਿਸ ਦੇ ਵਿੱਚ ਸਾਨੂੰ ਹੈੱਡ ਕਾਂਸਟੇਬਲ ਜਿਹੜੀਆਂ ਅਪਰ ਗ੍ਰੇਡ ਦੀਆਂ ਪੋਸਟਾਂ ਨੇ ਉਹ ਦੇਖਣ ਨੂੰ ਮਿਲਣਗੀਆਂ। ਸਤਾਰਾਂ ਸੌ ਦੇ ਕਰੀਬ ਸਾਨੂੰ ਕਾਂਸਟੇਬਲ ਦੀਆਂ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। P S P C L ਦੇ ਵਿੱਚ ਜੇਈ ਦੀਆਂ ਵੈਕੈਂਸੀਜ਼ ਆਲਰੇਡੀ ਆ ਚੁੱਕੀਆਂ ਨੇ, ਲਾਈਨਮੈਨ ਦੀਆਂ ਵੈਕੈਂਸੀਜ਼ ਅੱਗੇ ਆਉਣਗੀਆਂ ਅਤੇ ਮੇਨ ਪੰਜ ਸੌ ਦੇ ਕਰੀਬ ਸਾਨੂੰ ਜਿਹੜੀਆਂ ਹੈਗੀਆਂ ਉਹ ਕਲਰਕ ਦੀਆਂ ਵੈਕੈਂਸੀਜ਼ ਵੀ ਦੇਖਣ ਨੂੰ ਮਿਲਣਗੀਆਂ P S P C L ਦੇ ਵਿੱਚ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਨੂੰ ਫੂਡ ਸਪਲਾਈ ਇੰਸਪੈਕਟਰ ਦੀਆਂ ਪੋਸਟਾਂ ਪੀ ਪੀ ਐਸ ਸੀ ਦੇ ਅੰਡਰ, ਠੀਕ ਹੈ ਜੀ, ਫੂਡ ਸਪਲਾਈ ਇੰਸਪੈਕਟਰ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਪੀ ਪੀ ਐਸ ਸੀ ਦੇ ਅੰਡਰ ਦੇਖਣ ਨੂੰ ਮਿਲਣਗੀਆਂ। ਕੋਆਪਰੇਟਿਵ ਇੰਸਪੈਕਟਰ ਦੀਆਂ ਪੋਸਟਾਂ ਸਾਨੂੰ ਪੀ ਪੀ ਐਸ ਸੀ ਜਿਹੜਾ ਹੈਗਾ ਉਹ ਦੇਵੇਗਾ। ਪੀ ਟ੍ਰਿਪਲ ਐਸ ਬੀ ਦੇ ਅੰਡਰ ਹੋਰ ਵੀ ਸਾਨੂੰ ਕਾਫੀ ਵੈਕੈਂਸੀਜ਼ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਜਿਹੜੀਆਂ ਹੈਗੀਆਂ ਨੇ ਮੇਨ ਆਪਣੇ ਕੋਲ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਜੋ ਹੈਗਾ, ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਦੇ ਵਿੱਚ ਸਾਨੂੰ ਵੈਕੈਂਸੀਜ਼ ਆਊਟ ਹੋਣਗੀਆਂ। ਤਾਂ ਤੁਸੀਂ ਹੁਣ ਇਹ ਸੋਚ ਕੇ ਸੋਚਣਾ।
ਕਿ ਵੈਕੈਂਸੀਜ਼ ਆਉਣਗੀਆਂ ਜਾਂ ਨਹੀਂ, ਠੀਕ ਹੈ, ਅਸੀਂ ਪੜ੍ਹੀਏ ਜਾਂ ਨਹੀਂ, ਚੀਜ਼ ਨੂੰ ਛੱਡ ਕੇ ਪੜ੍ਹਨਾ ਸ਼ੁਰੂ ਕਰ ਦਿਓ। ਵੈਕੈਂਸੀਜ਼ ਦੇਖੋ ਕਦੋਂ ਤੱਕ ਆਉਣਗੀਆਂ, ਕਿਹੜੇ ਮੰਥ 'ਚ ਆਉਣਗੀਆਂ, ਇਹ ਆਪਾਂ ਪ੍ਰੋਪਰਲੀ ਨਹੀਂ ਕਹਿ ਸਕਦੇ, ਕਿਉਂਕਿ ਸਾਰੀਆਂ ਵੈਕੈਂਸੀਜ਼ ਇਕੱਠੀਆਂ ਨਹੀਂ ਆਉਣਗੀਆਂ। ਜੇ ਆਪਾਂ ਕਹੀਏ ਵੀ ਇੱਕੋ ਹੀ ਦਿਨ ਜਾਂ ਇੱਕੋ ਹੀ ਮੰਥ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਵੈਕੈਂਸੀਜ਼ ਆਊਟ ਹੋਣਗੀਆਂ, ਨਹੀਂ, ਟਾਈਮ ਟੂ ਟਾਈਮ ਹੁੰਦੀਆਂ ਜਾਣਗੀਆਂ। ਪੀ ਟ੍ਰਿਪਲ ਐਸ ਵੀ ਸਾਨੂੰ ਟਾਈਮ ਟੂ ਟਾਈਮ ਨੋਟੀਫਿਕੇਸ਼ਨ ਦਿੰਦਾ ਜਾਏਗਾ, ਪੀ ਪੀ ਐਸ ਸੀ, ਪੰਜਾਬ ਪੁਲਿਸ, ਠੀਕ ਹੈ, P P S P triple S B ਦੇ ਜਿਹੜਾ ਆਲਰੇਡੀ ਇੱਕ ਨੋਟੀਫਿਕੇਸ਼ਨ ਆ ਗਿਆ, ਤਾਂ ਹੁਣ ਹੋਪ ਹੈ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਸਾਨੂੰ ਹੋਰ ਵੈਕੈਂਸੀਜ਼ ਵੀ ਆਊਟ ਕਰੇਗਾ, ਠੀਕ ਹੈ ਜੀ। ਤਾਂ ਜਿਹੜਾ ਹੈਗਾ ਆਪਣਾ ਤੁਸੀਂ ਪੜ੍ਹਨਾ ਸਟਾਰਟ ਰੱਖੋ, ਪੜ੍ਹਨਾ ਸ਼ੁਰੂ ਰੱਖੋ, ਪੜ੍ਹਨਾ ਛੱਡਣਾ ਨਹੀਂ ਹੈਗਾ, ਠੀਕ ਹੈ। ਕਿਉਂਕਿ ਦੇਖੋ, ਹੁਣ ਅਸੀਂ ਪੜ੍ਹਨਾ ਸਟਾਰਟ ਕਰਾਂਗੇ, ਜਦੋਂ ਸਾਡੇ ਕੋਲ ਨੋਟੀਫਿਕੇਸ਼ਨ ਆਉਣੀ, ਉਦੋਂ ਤੱਕ ਸਾਡੇ ਬੇਸਿਕਸ ਕਵਰ ਹੋਏ ਹੋਣਗੇ, ਕਾਫੀ ਚੀਜ਼ਾਂ ਸਾਨੂੰ ਆਉਂਦੀਆਂ ਹੋਣਗੀਆਂ, then ਅਸੀਂ ਜਿਹੜਾ ਹੈਗਾ ਆਰਾਮ ਨਾਲ ਰਿਵੀਜ਼ਨ ਕਰ ਸਕਾਂਗੇ, ਫਿਰ ਟੈਸਟ ਸੀਰੀਜ਼ ਲਗਾਵਾਂਗੇ। ਜੇ ਆਪਾਂ ਪੜ੍ਹਾਂਗੇ ਹੀ ਉਦੋਂ ਜਦੋਂ ਨੋਟੀਫਿਕੇਸ਼ਨ ਆ ਗਿਆ, ਹਫੜਾ ਦਫੜੀ ਦੇ ਵਿੱਚ ਸਾਨੂੰ ਸਿਲੇਬਸ ਆਏਗਾ, ਫਿਰ ਇਹ ਵੀ ਰਹਿੰਦਾ, ਇਹ ਵੀ ਰਹਿੰਦਾ, ਇਹ ਵੀ ਰਹਿੰਦਾ, ਐਂਡ ਤੱਕ ਅਸੀਂ ਉਹੀ ਪੜ੍ਹਾਂਗੇ, ਸਾਨੂੰ ਕੋਈ ਰਿਵੀਜ਼ਨ ਦਾ ਟਾਈਮ ਨਹੀਂ ਬਚਦਾ। ਇਹੀ ਅਸੀਂ ਗਲਤੀ ਕਰਦੇ ਹਾਂ, ਠੀਕ ਹੈ। ਤਾਂ ਮੇਨ ਹੁਣ ਜੋ ਹੈ, ਤੁਹਾਡੇ ਕੋਲ ਬਹੁਤ ਸਾਰੀਆਂ ਵੈਕੈਂਸੀਜ਼ ਆਉਣ ਵਾਲੀਆਂ ਨੇ। ਦੇਖੋ, ਕੋਈ ਵੀ ਪੇਪਰ ਹੋਵੇ, ਚਾਹੇ ਉਹ P S P C L ਦਾ, ਪੀ ਟ੍ਰਿਪਲ ਐਸ ਬੀ ਦਾ, ਪੀ ਪੀ ਐਸ ਸੀ ਦਾ, ਪੰਜਾਬ ਪੁਲਿਸ ਦਾ, ਆਲਮੋਸਟ ਸਬਜੈਕਟ ਸਾਰਿਆਂ ਦੇ ਸੇਮ ਹੁੰਦੇ ਨੇ। ਦੇਖੋ, ਜੇ ਜਿਹੜਾ ਪੀ ਟ੍ਰਿਪਲ ਐਸ ਬੀ, ਉਹ ਆਪਾਂ ਨੂੰ ਅਲੱਗ ਤੋਂ ਪੰਜਾਬੀ ਪਾਉਂਦਾ, ਹੋਰ ਕਿਸੇ ਪੇਪਰਾਂ ਦੇ ਵਿੱਚ ਜਿਵੇਂ ਪੀ ਪੀ ਐਸ ਸੀ ਹੋ ਗਿਆ, ਠੀਕ ਹੈ, ਜਾਂ ਆਪਣਾ P S P C L ਹੋ ਗਿਆ, ਪੰਜਾਬੀ ਦਾ ਜਿਹੜਾ ਸਿਲੇਬਸ ਨਹੀਂ ਪਾਉਂਦੇ। ਬਾਕੀ ਪੰਜਾਬ ਪੁਲਿਸ ਦੇ ਵਿੱਚ ਵੀ ਚਲੋ ਆਉਂਦੀ ਆ ਪੰਜਾਬੀ, Punjab GK ਤਾਂ ਆਉਂਦੀ ਆ, ਅਤੇ Punjab GK ਤਾਂ ਬਾਕੀ ਸਾਰੇ ਪੇਪਰਾਂ 'ਚ ਵੀ ਦੇਖਣ ਨੂੰ ਮਿਲਦੇ। ਇਸ ਤੋਂ ਇਲਾਵਾ ਇੰਗਲਿਸ਼ ਹੋ ਗਿਆ, ਮੈਥਸ ਹੋ ਗਿਆ, ਰੀਜ਼ਨਿੰਗ ਹੋ ਗਈ, ਜੀਕੇ ਹੋ ਗਈ, ਕਰੰਟ ਅਫੇਅਰ ਹੋ ਗਏ, ਬਾਕੀ ਜਿੰਨੇ ਵੀ ਸਬਜੈਕਟਸ ਆਪਣੇ ਹੋਰ ਨੇ, ਠੀਕ ਹੈ, ਸਪੋਰਟਸ ਬਾਰੇ ਕੁਐਸਚਨ ਪੁੱਛੇ ਜਾਂਦੇ ਨੇ, Punjab GK ਦੇ ਕੁਐਸਚਨ ਹੋ ਗਏ, ਤਾਂ ਆਲਮੋਸਟ ਟੋਪਿਕ ਐਂਡ ਸਬਜੈਕਟ ਸਾਰਿਆਂ ਦੇ ਸੇਮ ਹੁੰਦੇ ਨੇ। ਤਾਂ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਪੜ੍ਹਨ, ਤਾਂ ਤੁਹਾਡੇ ਸਾਰਿਆਂ ਪੇਪਰਾਂ ਦੇ ਵਿੱਚ ਥੋੜ੍ਹਾ ਬਹੁਤ ਦੇਖੋ ਪੈਟਰਨ ਦਾ ਫਰਕ ਹੁੰਦਾ, ਠੀਕ ਹੈ, ਥੋੜ੍ਹੇ ਲੈਵਲ ਦਾ ਫਰਕ ਹੁੰਦਾ। ਬਾਕੀ ਜੇਕਰ ਆਪਾਂ ਪੜ੍ਹਨਾ ਸਟਾਰਟ ਕਰ ਹੀ ਦਿੱਤਾ ਤਾਂ ਹਰ ਇੱਕ ਚੀਜ਼ ਨੂੰ ਪੜ੍ਹੋ, ਤਾਂ ਕਿ ਕੋਈ ਵੀ ਪੇਪਰ ਆ ਰਿਹਾ ਤਾਂ ਤੁਸੀਂ ਉਹਨੂੰ ਈਜ਼ੀਲੀ ਜਿਹੜਾ ਹੈਗਾ ਕਰ ਸਕੋ। ਹੁਣੀ ਤੋਂ ਪੜ੍ਹਨਾ ਸਟਾਰਟ ਕਰ ਦਿਓ, ਠੀਕ ਹੈ ਜੀ। ਇਹੀ ਕਹਾਂਗੇ ਤੁਹਾਨੂੰ, ਕਿਉਂਕਿ ਵੈਕੈਂਸੀਜ਼ ਆਪਣੇ ਕੋਲ ਅੱਗੇ ਆਉਣੀਆਂ ਨੇ ਬਹੁਤ। ਤਾਂ ਇਹ ਨਾ ਸੋਚੋ ਕਿ ਵੈਕੈਂਸੀਜ਼ ਜਦੋਂ ਆਉਣਗੀਆਂ ਉਦੋਂ ਪੜ੍ਹਾਂਗੇ, ਇੱਦਾਂ ਨਹੀਂ ਕਰਨਾ, ਠੀਕ ਹੈ ਜੀ। ਅਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਇੱਦਾਂ ਹੀ ਆਪਾਂ ਯੂਜ਼ਫੁਲ ਵੀਡੀਓਜ਼, ਇਨਫੋਰਮੇਟਿਵ ਜਿੱਦਾਂ ਦੀ ਵੀ ਕੋਈ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ, ਅਤੇ ਸਟੱਡੀ ਰਿਲੇਟਡ ਵੀਡੀਓਜ਼ ਆਪਣੀਆਂ ਜਿਹੜੀਆਂ ਹੁੰਦੀਆਂ ਨੇ ਉਹ ਚੈਨਲ ਦੇ ਉੱਤੇ ਆਪਾਂ ਅਪਲੋਡ ਕਰਦੇ ਹਾਂ, ਤੁਹਾਨੂੰ ਤਿਆਰੀ ਕਰਵਾਉਂਦੇ ਹਾਂ, ਤਾਂ ਤੁਸੀਂ ਜ਼ਰੂਰ ਦੇਖਣੀਆਂ ਨੇ ਜਾ ਕੇ।
ਠੀਕ ਹੈ, ਵਧੀਆ ਲੈਵਲ ਦੀ ਅਕੋਰਡਿੰਗ ਜਿਹੜੇ ਪ੍ਰੀਵੀਅਸ ਈਅਰ ਪੇਪਰ ਨੇ, ਉਹਨਾਂ ਦੇ ਪੇਪਰ ਦੇ ਲੈਵਲ ਦੇ ਅਕੋਰਡਿੰਗ ਹੀ ਤੁਹਾਨੂੰ ਜਿਹੜੀ ਤਿਆਰੀ ਕਰਵਾਈ ਜਾਂਦੀ ਆ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਕਿ ਆਪਣੀ ਤਿਆਰੀ ਕਰਦੇ ਰਹੋ। Thank you, thanks for watching.